ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ? ਜਿਸ ਤਰ੍ਹਾਂ ਗਰਮੀ ਲਗਾਤਾਰ ਵੱਧ ਰਹੀ ਹੈ, ਤਾਪਮਾਨ ਕਈ ਇਲਾਕਿਆਂ 'ਚ ਚਾਲੀ ਤੋਂ ਪਾਰ ਹੁੰਦਾ ਨਜ਼ਰ ਆ ਰਿਹਾ ਹੈ।
ਜਿਵੇਂ ਅੱਜ ਜੇਠ ਦਾ ਮਹੀਨਾ ਸਟਾਰਟ ਹੋਇਆ ਤਾਂ ਆਪਾਂ ਕਹਿੰਦੇ ਆ ਕਿ ਵੀ ਜੇਠ ਹਾੜ ਜਿਹੜੇ ਆ ਸਾਡੇ ਸਭ ਤੋਂ ਵਾਰਮੈਸਟ ਮੰਥਸ ਹੁੰਦੇ ਆ, ਹਨਾ। ਸੋ ਇਸੇ ਤਰ੍ਹਾਂ ਹੀ ਲੱਗ ਰਿਹਾ ਕਿ ਜਿਵੇਂ ਹੁਣ ਹੀਟ ਵੇਵ ਦੀ ਜਿਹੜੀ ਹੈਗੀ ਹੈ ਪ੍ਰੈਡਿਕਸ਼ਨ ਵੀ ਆਈ ਹੈ ਔਰ ਲੱਗਦਾ ਹੈ ਕਿ ਇਹ ਕਾਫੀ ਕੰਟੀਨਿਊ ਰਹੇਗੀ। ਹਾਲੇ ਇੱਕ ਹਫਤਾ ਜਿਹੜਾ ਸਾਨੂੰ ਹੀਟ ਵੇਵ ਦਾ ਸਾਹਮਣਾ ਕਰਨਾ ਪੈ ਸਕਦਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਹਾਲੇ ਜਿਹੜੇ ਟੈਂਪਰੇਚਰਸ ਨੇ ਚਾਲੀ, ਇਸ ਵੀਕ ਦੇ ਵਿੱਚ ਜਿਵੇਂ ਚਾਲੀ ਦੇ ਨੇੜੇ ਵੀ ਟੈਂਪਰੇਚਰ ਰਿਹਾ, ਪਰ ਪਿੱਛੇ ਜੇ ਥੋੜ੍ਹਾ ਜਿਹਾ ਚੇਂਜ ਹੋਣ ਦੇ ਨਾਲ ਅਠੱਤੀ ਉਨੱਤੀ ਸਾਡੇ ਕੋਲ ਰਿਕਾਰਡ ਕੀਤਾ ਗਿਆ। ਨਾਰਥ ਪਾਰਟ ਹੈਗਾ, ਉਹਦੇ ਵਿੱਚ ਚੁਤਾਲੀ ਡਿਗਰੀ ਤੱਕ ਜਿਹੜਾ ਟੈਂਪਰੇਚਰ ਆ ਉਹ ਜਾ ਸਕਦਾ ਹੈ ਤੇ ਬਾਕੀ ਜਿਹੜੇ ਸਾਊਥ ਵਾਲੇ ਪਾਰਟਸ ਨੇ ਉੱਥੇ ਛਿਆਲੀ ਤੱਕ ਵੀ ਜਾ ਸਕਦਾ ਕਿ ਟੈਂਪਰੇਚਰਸ ਜਿਹੜੇ ਨੇ ਪੰਜਾਹ ਡਿਗਰੀ ਤੱਕ ਵੀ ਜਾ ਸਕਦੇ ਨੇ। ਸੋ ਹਾਲੇ ਤੱਕ ਤਾਂ ਜੋ ਇਹੀ ਪ੍ਰੈਡਿਕਸ਼ਨ ਹੈਗੀ ਹੈ ਕਿ ਜਿਹੜੀਆਂ ਗਰਮੀਆਂ ਨੇ ਉਹ ਵੀ ਕਾਫੀ ਹਾਰਸ਼ ਰਹਿਣ ਦੀ ਸੰਭਾਵਨਾ ਹੈ ਤੇ ਟੈਂਪਰੇਚਰਸ ਜਿਹੜੇ ਨੇ ਰਾਈਜ਼ ਕਰਨਗੇ। ਬਟ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। ਪੰਜਾਬ ਸਮੇਤ ਉੱਤਰੀ ਭਾਰਤ ਦੇ ਵਿੱਚ ਗਰਮੀ ਦਾ ਪ੍ਰਕੋਪ ਜਾਰੀ ਹੈ। ਬੇਸ਼ੱਕ ਗਿਆਰਾਂ ਔਰ ਬਾਰਾਂ ਮਈ ਨੂੰ ਡਬਲਿਊ ਡੀ ਸਿਸਟਮ ਡਿਵੈਲਪ ਹੋਣ ਕਰਕੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋਈ, ਪਰ ਇੱਕ ਵਾਰ ਫਿਰ ਹੁਣ ਤਾਪਮਾਨ ਵੱਧ ਰਿਹਾ ਹੈ ਔਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਤਪਸ਼ ਕਰਕੇ ਆਮ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ। ਸਿਰਫ ਜਨਜੀਵਨ ਹੀ ਨਹੀਂ ਪ੍ਰਭਾਵਿਤ ਹੋ ਰਿਹਾ, ਜਿਹੜੇ ਪਸ਼ੂ ਪੰਛੀ ਨੇ ਉਹਨਾਂ ਦੀ ਗੱਲ ਕੀਤੀ ਜਾਵੇ ਉਹ ਵੀ ਤਰਾਹ ਤਰਾਹ ਕਰ ਰਹੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹੇਗਾ, ਇਸ ਬਾਬਤ ਗੱਲਬਾਤ ਕਰਾਂਗੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਅੱਜ ਅਸੀਂ ਮੈਮ ਕੁਲਵਿੰਦਰ ਕੌਰ ਗਿੱਲ ਉਹਨਾਂ ਦੇ ਕੋਲ ਮੌਜੂਦ ਹੈ। ਮੈਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ, thank you.
Ma'am, ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ? ਜਿਸ ਤਰ੍ਹਾਂ ਗਰਮੀ ਲਗਾਤਾਰ ਵੱਧ ਰਹੀ ਹੈ, ਤਾਪਮਾਨ ਕਈ ਇਲਾਕਿਆਂ 'ਚ ਚਾਲੀ ਤੋਂ ਪਾਰ ਹੁੰਦਾ ਨਜ਼ਰ ਆ ਰਿਹਾ ਹੈ, ਸੋ ਕੀ ਪ੍ਰੈਡਿਕਟ ਕਰੋਗੇ?
ਦੇਖੋ, ਜਿਸ ਤਰ੍ਹਾਂ ਪਿਛਲੇ ਮਹੀਨੇ ਆਪਾਂ ਦੇਖਿਆ ਕਿ ਕਾਫੀ ਵੈਸਟਰਨ ਡਿਸਟਰਬੈਂਸਿਸ ਰਹੇ ਨੇ, ਜਿਹਦੇ ਨਾਲ ਕਿ ਟੈਂਪਰੇਚਰਸ ਅਪ ਡਾਊਨ ਰਿਹਾ ਹੈ। ਬਟ ਹੁਣ ਜਿਸ ਤਰ੍ਹਾਂ ਹੀ ਜਿਵੇਂ ਅੱਜ ਜੇਠ ਦਾ ਮਹੀਨਾ ਸਟਾਰਟ ਹੋਇਆ ਤਾਂ ਆਪਾਂ ਕਹਿੰਦੇ ਆ ਕਿ ਵੀ ਜੇਠ ਹਾੜ ਜਿਹੜੇ ਆ ਸਾਡੇ ਸਭ ਤੋਂ ਵਾਰਮੈਸਟ ਮੰਥਸ ਹੁੰਦੇ ਆ, ਹਨਾ। ਸੋ ਇਸੇ ਤਰ੍ਹਾਂ ਹੀ ਲੱਗ ਰਿਹਾ ਕਿ ਜਿਵੇਂ ਹੁਣ ਹੀਟ ਵੇਵ ਦੀ ਜਿਹੜੀ ਹੈਗੀ ਹੈ ਪ੍ਰੈਡਿਕਸ਼ਨ ਵੀ ਆਈ ਹੈ ਔਰ ਲੱਗਦਾ ਹੈ ਕਿ ਇਹ ਕਾਫੀ ਕੰਟੀਨਿਊ ਰਹੇਗੀ, ਕਿਉਂਕਿ ਜੋ ਹੁਣ I am D ਵੱਲੋਂ ਸਾਡੇ ਕੋਲ ਫੋਰਕਾਸਟ ਆਈ ਹੈ, ਹਾਲੇ ਇੱਕ ਹਫਤਾ ਜਿਹੜਾ ਸਾਨੂੰ ਹੀਟ ਵੇਵ ਦਾ ਸਾਹਮਣਾ ਕਰਨਾ ਪੈ ਸਕਦਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਹਾਲੇ ਜਿਹੜੇ ਟੈਂਪਰੇਚਰਸ ਨੇ ਚਾਲੀ, ਇਸ ਵੀਕ ਦੇ ਵਿੱਚ ਜਿਵੇਂ ਚਾਲੀ ਦੇ ਨੇੜੇ ਵੀ ਟੈਂਪਰੇਚਰ ਰਿਹਾ, ਪਰ ਪਿੱਛੇ ਜੇ ਥੋੜ੍ਹਾ ਜਿਹਾ ਚੇਂਜ ਹੋਣ ਦੇ ਨਾਲ ਅਠੱਤੀ ਉਨੱਤੀ ਸਾਡੇ ਕੋਲ ਰਿਕਾਰਡ ਕੀਤਾ ਗਿਆ ਤੇ ਜਿਹੜਾ ਮਿਨੀਮਮ ਟੈਂਪਰੇਚਰ ਆ ਉਹ ਵੀ ਇੱਕੀ ਬਾਈ ਦੇ ਨੇੜੇ ਹੈਗਾ ਤੇ ਉਹਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਕਿ ਨੀਅਰ ਟੂ ਨਾਰਮਲ ਹੈ। ਬਟ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਕਿ ਹੀਟ ਵੇਵ ਦੀ ਪ੍ਰੈਡਿਕਸ਼ਨਸ ਨੇ ਤਾਂ ਟੈਂਪਰੇਚਰ ਡੈਫੀਨੇਟਲੀ ਰਾਈਜ਼ ਕਰੇਗਾ ਤੇ ਜੋ I am D ਵੱਲੋਂ ਪ੍ਰੈਡਿਕਸ਼ਨਸ ਨੇ ਕਿ ਜਿਹੜਾ ਨਾਰਥ ਪਾਰਟ ਹੈਗਾ ਉਹਦੇ ਵਿੱਚ ਚੁਤਾਲੀ ਡਿਗਰੀ ਤੱਕ ਜਿਹੜਾ ਟੈਂਪਰੇਚਰ ਆ ਉਹ ਜਾ ਸਕਦਾ ਹੈ ਤੇ ਬਾਕੀ ਜਿਹੜੇ ਸਾਊਥ ਵਾਲੇ ਪਾਰਟਸ ਨੇ ਉੱਥੇ ਛਿਆਲੀ ਤੱਕ ਵੀ ਜਾ ਸਕਦਾ। ਸੋ ਕਹਿਣ ਦਾ ਭਾਵ ਇਹ ਹੈ ਕਿ ਹੁਣ ਜਿਹੜੀ ਗਰਮ ਲਹਿਰ ਸ਼ੁਰੂ ਹੋਈ ਹੈ, ਇਹਦਾ ਪ੍ਰਕੋਪ ਜਿਹੜਾ ਹੈ ਉਹ ਸਾਰੇ ਪੰਜਾਬ ਦੇ ਵਿੱਚ ਹੀ ਆਏਗਾ, ਮਤਲਬ ਚਾਲੀ ਟੂ ਛਿਆਲੀ ਡਿਗਰੀ ਦੇ ਵਿੱਚ ਜਿਹੜਾ ਨਾਰਦਰਨ ਔਰ ਸਦਰਨ ਪਾਰਟਸ ਦੇ ਵਿੱਚ ਟੈਂਪਰੇਚਰ ਰਹਿ ਸਕਦਾ ਹੈ।
ਮੈਮ, ਦਿਨ ਔਰ ਰਾਤ ਦੇ ਤਾਪਮਾਨ ਦੀ ਜੇ ਗੱਲ ਕੀਤੀ ਜਾਵੇ, ਸਧਾਰਨ ਤੋਂ ਕਿੰਨਾ ਕੁ ਜ਼ਿਆਦਾ ਤਾਪਮਾਨ ਜਿਹੜਾ ਨੋਟ ਕੀਤਾ ਜਾ ਰਿਹਾ?
ਆ ਦੇਖੋ, ਮੈਕਸੀਮਮ ਜਿਹੜਾ ਆਪਾਂ ਦਿਨ ਦਾ ਤਾਪਮਾਨ ਕਹਿੰਦੇ ਆ ਉਹ ਤਾਂ ਹਲੇ ਜਿਵੇਂ ਥੋੜ੍ਹਾ ਕੁ ਜਿਸ ਤਰ੍ਹਾਂ ਵੇਰੀਏਸ਼ਨ ਆ ਰਹੀਆਂ ਨੇ, ਜਿਵੇਂ ਚਾਲੀ ਡਿਗਰੀ ਕਿਸੇ ਦਿਨ ਸੀਗਾ, ਉਣਤਾਲੀ, ਮਤਲਬ ਅਠੱਤੀ ਤੱਕ ਸਾਡਾ ਨੋਰਮਲ ਹੁੰਦਾ ਇਸ ਹਫਤੇ ਦਾ ਨਾ, ਅਤੇ ਨੀਅਰ ਅਬਾਊਟ ਉਹਦੇ ਚੱਲ ਰਿਹਾ। ਬਟ ਆਉਣ ਵਾਲੇ ਦਿਨਾਂ ਦੇ ਵਿੱਚ ਡੈਫੀਨੇਟਲੀ ਇਹ ਜਿਹੜਾ ਨੋਰਮਲ ਤੋਂ ਜ਼ਿਆਦਾ ਰਹੂਗਾ, ਜਿਵੇਂ ਚਾਰ ਪੰਜ ਡਿਗਰੀ ਨੋਰਮਲ ਤੋਂ ਜ਼ਿਆਦਾ ਰਹਿ ਸਕਦਾ। ਸੋ ਜਦੋਂ ਚਾਰ ਪੰਜ ਡਿਗਰੀ ਨੋਰਮਲ ਤੋਂ ਜ਼ਿਆਦਾ ਰਹਿੰਦਾ, ਉਦੋਂ ਹੀ ਆਪਾਂ ਹੀਟ ਵੇਵ ਨੂੰ ਮਤਲਬ ਕੰਸੀਡਰ ਕਰਦੇ ਹਾਂ ਨਾ। ਜੇ ਆਪਣਾ ਵੇਰੀਏਸ਼ਨ ਘੱਟ ਰਵੇ, ਇੱਕ ਦੋ ਡਿਗਰੀ ਰਵੇ, ਤਾਂ ਆਪਾਂ ਬਹੁਤ ਜ਼ਿਆਦਾ ਹੀਟ ਵੇਵ ਦੀ ਪ੍ਰੈਡਿਕਸ਼ਨ ਨਹੀਂ ਕਰਦੇ। ਪਰ ਜਦੋਂ ਟੈਂਪਰੇਚਰਸ ਚਾਰ ਤੋਂ ਪੰਜ ਡਿਗਰੀ ਤੱਕ ਵੱਧਦੇ ਆ, ਤਾਂ ਉਦੋਂ ਫਿਰ ਸਵੀਅਰ ਜਾਂ ਮੋਡਰੇਟ ਹੀਟ ਵੇਵ ਨੂੰ ਪ੍ਰੈਡਿਕਟ ਕੀਤਾ ਜਾਂਦਾ। ਸੋ ਹੁਣ ਜਿਹੜੇ ਹਾਲਾਤ ਨੇ ਉਹ ਇਸ ਤਰ੍ਹਾਂ ਹੀ ਹੈ ਕਿ ਜਿਵੇਂ ਚਾਰ ਤੋਂ ਪੰਜ ਡਿਗਰੀ ਟੈਂਪਰੇਚਰ ਨੋਰਮਲ ਤੋਂ ਜ਼ਿਆਦਾ ਰਹਿਣ ਦੀ ਸੰਭਾਵਨਾ ਹੈਗੀ ਹੈ, ਤਾਂ ਹੀਟ ਵੇਵ ਜਿਹੜੀ ਆ ਉਹ ਕੰਟੀਨਿਊ ਰਹੇਗੀ।
ਮੈਮ, ਸਰਦੀਆਂ ਦੀ ਗੱਲ ਕੀਤੀ ਜਾਵੇ, ਇਸ ਸਾਲ ਕਿਹਾ ਜਾਂਦਾ ਸਰਦੀਆਂ ਦੇ ਵਿੱਚ ਕਈ ਰਿਕਾਰਡ ਟੁੱਟੇ ਨੇ, ਕਈ ਸਾਲਾਂ ਦੇ ਰਿਕਾਰਡ ਟੁੱਟੇ ਨੇ, ਸਰਦੀ ਬਹੁਤ ਜ਼ਿਆਦਾ ਪਈ ਹੈ। ਹਾਂ, ਉਸੇ ਤਰ੍ਹਾਂ ਗਰਮੀ ਦਾ ਕੀ ਲੱਗਦਾ? ਕਿਹਾ ਜਾ ਰਿਹਾ ਕਿ ਗਰਮੀਆਂ ਵੀ ਜ਼ਿਆਦਾ ਜਿਹੜੀ ਤਪਸ਼ ਔਰ ਗਰਮੀ ਇਸ ਵਾਰ ਦੇਖਣ ਨੂੰ ਮਿਲ ਸਕਦੀ ਹੈ। ਪਿਛਲੇ ਸਾਲ ਨਾਲੋਂ ਕਿੰਨਾ ਕੁ ਫਰਕ ਹੈ ਇਸ ਸਾਲ ਦੇ ਤਾਪਮਾਨ?
ਦੇਖੋ ਜੀ, ਆਪਾਂ ਹੁਣ ਪ੍ਰੈਜ਼ੈਂਟ ਜਿਹੜਾ ਟਾਈਮ ਆ ਉਹਦੀ ਗੱਲ ਕਰੀਏ ਤਾਂ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈ। ਲਾਸਟ ਈਅਰ ਵੀ ਜਿਵੇਂ ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਅਠੱਤੀ, ਉਨਤਾਲੀ, ਚਾਲੀ ਤੱਕ ਹੀ ਰਿਹਾ, ਅਤੇ ਕਿਉਂਕਿ ਜੂਨ ਦੇ ਵਿੱਚ ਫਿਰ ਟੈਂਪਰੇਚਰਸ ਜਿਹੜੇ ਨੇ ਉਹ ਰਾਈਜ਼ ਹੋਏ ਸੀਗੇ। ਸੋ ਹੁਣ ਵਾਲੀਆਂ ਜੇ ਆਪਾਂ ਗੱਲ ਕਰਦੇ ਹਾਂ ਤਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਵਿੰਟਰਸ ਬਹੁਤ ਹਾਰਸ਼ ਰਹੀਆਂ ਨੇ ਇਸ ਵਾਰੀ, ਕਿਉਂਕਿ ਜੂ ਜਿਹੜਾ ਆਪਾਂ ਜਨਵਰੀ ਦਾ ਮੰਥ ਹੈ ਸਾਡਾ ਪੂਰਾ ਇਸ ਵਾਰੀ ਕੋਲਡ ਵੇਵ ਰਹੀ ਹੈ, ਕਿਉਂਕਿ ਬਹੁਤ ਜ਼ਿਆਦਾ ਪ੍ਰੋਲੋਂਗ ਕਰ ਗਈ ਸੀ ਠੰਡ ਇਸ ਵਾਰੀ, ਅਤੇ ਕਾਫੀ ਦੇਖਿਆ ਆਪਾਂ ਨਿੰਮਾਂ 'ਤੇ ਉਹਦਾ ਬਹੁਤ ਅਸਰ ਦੇਖਿਆ ਗਿਆ, ਹੋਰ ਵੀ ਕਈ ਜਗ੍ਹਾ 'ਤੇ ਆਪਾਂ ਦੇਖਿਆ ਕਿ ਅਸਰ ਰਿਹਾ। ਇਸੇ ਤਰ੍ਹਾਂ ਹੀ ਜਦੋਂ I am D ਨੇ ਹੁਣ ਪ੍ਰੈਡਿਕਸ਼ਨਸ ਕੀਤੀਆਂ ਨੇ ਸਮਰ ਵਾਸਤੇ, ਤਾਂ ਉਹਦੇ ਵਿੱਚ ਵੀ ਜਿਹੜੀਆਂ ਸਮਰਸ ਨੇ ਉਹ ਵੀ ਕਾਫੀ ਹਾਰਸ਼ ਦੀ ਪ੍ਰੈਡਿਕਸ਼ਨ ਕੀਤੀ ਗਈ ਹੈ ਕਿ ਟੈਂਪਰੇਚਰਸ ਜਿਹੜੇ ਨੇ ਪੰਜਾਹ ਡਿਗਰੀ ਤੱਕ ਵੀ ਜਾ ਸਕਦੇ ਨੇ। ਸੋ ਹਾਲੇ ਤੱਕ ਤਾਂ ਜੋ ਇਹੀ ਪ੍ਰੈਡਿਕਸ਼ਨ ਹੈਗੀ ਹੈ ਕਿ ਜਿਹੜੀਆਂ ਗਰਮੀਆਂ ਨੇ ਉਹ ਵੀ ਕਾਫੀ ਹਾਰਸ਼ ਰਹਿਣ ਦੀ ਸੰਭਾਵਨਾ ਹੈ ਅਤੇ ਟੈਂਪਰੇਚਰਸ ਜਿਹੜੇ ਨੇ ਰਾਈਜ਼ ਕਰਨਗੇ। ਬਟ ਫਿਲਹਾਲ ਜਿਹੜਾ ਆਪਣੇ ਕੋਲ ਸਾਡੇ ਕੋਲ ਜਿਹੜੀ ਪ੍ਰੈਡਿਕਸ਼ਨ ਹੈਗੀ ਹੈ ਇਹ ਵੀਹ ਮਈ ਤੱਕ ਦੀ ਹੈਗੀ ਹੈ, ਵੀਹ ਇੱਕੀ ਮਈ ਤੱਕ ਦੀ ਜਿਹੜੀ ਸਾਨੂੰ ਪ੍ਰੈਡਿਕਸ਼ਨ ਆਈ ਹੈ ਕਿ ਹਾਲੇ ਹੀਟ ਵੇਵ ਦਾ ਜਿਹੜਾ ਅਸਰ ਹੈ ਉਹ ਜਾਰੀ ਰਹੇਗਾ।
ਮੈਮ, ਗਰਮੀ ਵਧਣ ਦੇ ਨਾਲ ਆਮ ਜਨਜੀਵਨ ਪ੍ਰਭਾਵਿਤ ਹੁੰਦਾ ਹੈ। ਜੇ ਗੱਲ ਕੀਤੀ ਜਾਵੇ ਜਿਹੜੇ ਘਰੇਲੂ ਜਾਨਵਰ ਨੇ, ਉਸ ਤੋਂ ਇਲਾਵਾ ਸਬਜ਼ੀਆਂ ਜਿਹੜੇ ਲੋਕ ਜ਼ਿਮੀਂਦਾਰ ਬੀਜਦੇ ਨੇ ਜਾਂ ਫਲਾਂ ਦੀ ਖੇਤੀ ਕਰਦੇ ਨੇ, ਉਹਨਾਂ ਦੇ ਲਈ ਕੀ ਹਦਾਇਤਾਂ ਹੋਣੀਆਂ ਚਾਹੀਦੀਆਂ, ਕਿਸ ਤਰ੍ਹਾਂ ਉਹ ਬਚਾਅ ਕਰ ਸਕਦੇ?
ਦੇਖੋ, ਜਿਹੜਾ ਆਪਣੇ ਹੁਣ ਝੋਨੇ ਦੀ ਫਸਲ ਹੀ ਸ਼ੁਰੂ ਹੋਣੀ ਹੈ, ਕਿਉਂਕਿ ਜਿਹੜੀ ਆਪਣੇ ਹਾੜ੍ਹੀ ਦੀਆਂ ਫਸਲਾਂ ਤਾਂ ਆਲਮੋਸਟ ਹਾਰਵੈਸਟਿੰਗ ਹੋ ਚੁੱਕੀ ਹੈ। ਜਿਹੜੀਆਂ ਸਾਉਣੀ ਦੀਆਂ ਫਸਲਾਂ ਵਾਸਤੇ ਝੋਨੇ ਦੀ ਆਪਾਂ ਹਾਲੇ ਪਹਿਲੀ ਜੂਨ ਤੋਂ ਕਹਿੰਦੇ ਹਾਂ ਕਿ ਤੁਸੀਂ ਜਿਹੜੀ ਸਿੱਧੀ ਬਿਜਾਈ ਕਰੋ, ਹੈ ਨਾ। ਉਸ ਤੋਂ ਬਾਅਦ ਵੀਹ ਮਈ ਤੋਂ ਬਾਅਦ ਅਸੀਂ ਜਿਹੜੀ ਦੂਜੀ ਟਰਾਂਸ ਨਰਸਰੀ ਸੋਇੰਗ ਦੀ ਗੱਲ ਕਰਦੇ ਹਾਂ। ਪਰ ਜੇ ਆਪਾਂ ਸਬਜ਼ੀਆਂ ਦੀ ਗੱਲ ਕਰ ਰਹੇ ਹਾਂ ਤਾਂ ਉਹ ਸੀਜ਼ਨਲ ਜਿਹੜੀਆਂ ਸਬਜ਼ੀਆਂ ਨੇ ਜਾਂ ਜਿਹੜੇ ਫਰੂਟ ਹੈਗੇ ਨੇ, ਔਰਚਰਡਸ ਨੇ, ਉਹ ਤਾਂ ਆਪਣੇ ਚੱਲ ਰਹੇ ਨੇ। ਸੋ ਉਹਨਾਂ ਦੇ ਵਿੱਚ ਜ਼ਰੂਰ ਇਹ ਹੈ ਕਿ ਜੇ ਕਰੋਪ ਜਿਹੜੀ ਜਿਹੜੀ ਵੀ ਫਸਲ ਹੈ ਜਾਂ ਫਰੂਟ ਹੈ ਜਾਂ ਕੋਈ ਫ ਸਬਜ਼ੀ ਹੈ, ਜੇ ਉਹ ਮੈਚਿਓਰ ਹੋ ਚੁੱਕੀ ਹੈ ਤਾਂ ਆਪਾਂ ਨੂੰ ਉਹਨੂੰ ਟਾਈਮਲੀ ਹਾਰਵੈਸਟ ਕਰ ਲੈਣਾ ਚਾਹੀਦਾ, ਕਿਉਂਕਿ ਜਿੰਨੀ ਜ਼ਿਆਦਾ ਰਾਈਪਨ ਹੋਏਗੀ ਉਹ ਖਰਾਬ ਹੋ ਜਾਂਦੀ ਹੈ ਨਾ, ਫੂਡ ਡਰੋਪ ਹੋ ਜਾਂਦਾ। ਬਾਕੀ ਇਹ ਹੈ ਕਿ ਜਿੱਥੇ ਸਾਨੂੰ ਲੋੜ ਹੈਗੀ ਹੈ, ਕਿਉਂਕਿ ਜਿਸ ਤਰ੍ਹਾਂ ਹੁਣ ਸਾਨੂੰ ਪਤਾ ਹੈ ਕਿ ਹੀਟ ਵੇਵ ਦਾ ਇਫੈਕਟ ਰਹੇਗਾ, ਤਾਂ ਫਰੀਕੁਐਂਟ ਜਿਹੜੀਆਂ ਇਰੀਗੇਸ਼ਨਸ ਜ਼ਰੂਰ ਦਿੱਤੀਆਂ ਜਾਣ ਥੋੜ੍ਹੇ ਥੋੜ੍ਹੇ ਵਕਫੇ ਬਾਅਦ, ਜਦੋਂ ਮਤਲਬ ਨੀਡ ਬੇਸਡ ਜਿੰਨੀ ਵੀ ਲੋੜ ਹੋਵੇ, ਜਿਵੇਂ ਚਾਰ ਤੋਂ ਪੰਜ ਦਿਨ ਦਾ ਵਕਫਾ ਹੈ, ਜਿੱਥੇ ਸੱਤ ਤੋਂ ਅੱਠ ਦਿਨ ਦਾ ਹੈ, ਜਿੰਨੀ ਉਹਦੀ ਲੋੜ ਹੈ ਉਸ ਕਰੋਪ ਨੂੰ ਉਹ ਜ਼ਰੂਰ ਦਿੱਤੀ ਜਾਵੇ, ਕਿਉਂਕਿ ਉਸ ਤੋਂ ਬਿਨਾਂ ਜਿਹੜਾ ਆ ਉਹ ਉਹਦਾ ਜਿਹੜਾ ਹਾਰਵੈਸਟ ਜਿਹੜੀ ਮਤਲਬ ਪ੍ਰੋਡਿਊਸ ਆ ਉਹ ਖਰਾਬ ਹੋ ਸਕਦੀ ਹੈ ਨਾ। ਸੋ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਕਿ ਉਹਨੂੰ ਜਿੰਨੀ ਲੋੜ ਹੈਗਾ ਉਨਾ ਪਾਣੀ ਜਿਹੜਾ ਉਹ ਜ਼ਰੂਰ ਲਾਇਆ ਜਾਵੇ। ਬਾਕੀ ਜੇ ਆਪਾਂ ਆਮ ਗੱਲ ਕਰਦੇ ਹਾਂ ਜਨ ਜੀਵਨ ਦੀ, ਤਾਂ ਜਿਸ ਤਰ੍ਹਾਂ ਪਸ਼ੂ ਪੰਛੀਆਂ ਲਈ ਵੀ ਸਾਨੂੰ ਜਗ੍ਹਾ ਜਗ੍ਹਾ 'ਤੇ ਥੋੜ੍ਹਾ ਪਾਣੀ ਜ਼ਰੂਰ ਰੱਖਣਾ ਚਾਹੀਦਾ ਕਿ ਉਹ ਆਪਣਾ ਲੋੜ ਅਨੁਸਾਰ ਆਪਣਾ ਪਾਣੀ ਲੈ ਸਕਣ। ਔਰ ਜਿਸ ਤਰ੍ਹਾਂ ਆਪਾਂ ਵੱਧ ਤੋਂ ਵੱਧ ਜਿਵੇਂ ਆਪਾਂ ਕਹਿੰਦੇ ਹਾਂ ਕਿ ਰੁੱਖ ਲੱਗੇ ਹੋਣ ਤਾਂ ਆਪਣਾ ਸ਼ੈਲਟਰ ਲੈ ਸਕਦੇ ਆ, ਹੈ ਨਾ। ਇਸੇ ਤਰ੍ਹਾਂ ਹੀ ਜਿਵੇਂ ਆਮ ਲੋਕ ਨੇ, ਉਹਨਾਂ ਨੇ ਵੀ ਜਦੋਂ ਹੁਣ ਘਰ ਤੋਂ ਬਾਹਰ ਜਾਣਾ ਤਾਂ ਹੀਟ ਵੇਵ ਜਦੋਂ ਚੱਲ ਰਹੀ ਹੋਵੇ ਤਾਂ ਦੁਪਹਿਰ ਵੇਲੇ ਜਿਹੜਾ ਬਾਹਰ ਨਿਕਲਣਾ ਅਵੋਇਡ ਕੀਤਾ ਜਾਵੇ, ਸਪੈਸ਼ਲੀ ਜਿਹੜਾ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਕਿਉਂਕਿ ਉਦੋਂ ਬਹੁਤ ਜ਼ਿਆਦਾ ਜਿਹੜੀ ਇਨਸੂਲੇਸ਼ਨ ਹੁੰਦੀ ਹੈ ਸੋ ਸੋਲਰ ਰੇਡੀਏਸ਼ਨ ਦੀ, ਅਤੇ ਉਹਦਾ ਇਫੈਕਟ ਜਿਹੜਾ ਉਹ ਜ਼ਿਆਦਾ ਪੈਂਦਾ। ਸੋ ਜੇ ਬਾਹਰ ਨਿਕਲਣਾ ਹੈਗਾ ਤਾਂ ਸਵੇਰੇ ਸ਼ਾਮ ਹੀ ਜ਼ਿਆਦਾ ਆਪਣਾ ਜਿਹੜਾ ਬਾਹਰ ਦੇ ਕੰਮ ਨੂੰ ਤਰਜੀਹ ਦਿੱਤੀ ਜਾਵੇ। ਔਰ ਜਦੋਂ ਵੀ ਬਾਹਰ ਨਿਕਲਣਾ ਹੈ ਤਾਂ ਸਾਨੂੰ ਸਿਰ ਢੱਕ ਕੇ ਜ਼ਰੂਰ ਰੱਖਣਾ ਚਾਹੀਦਾ, ਥੋੜ੍ਹਾ ਗਿੱਲਾ ਕੱਪੜਾ ਹੋਵੇ ਉਹਨੂੰ ਸਿਰ 'ਤੇ ਲਿਆ ਲਿਆ ਜਾਵੇ। ਅਤੇ ਬਾਕੀ ਇਹਨਾਂ ਦਿਨਾਂ ਦੇ ਵਿੱਚ ਅਵੋਇਡ ਕਰੋ ਕਿ ਕੋਈ ਵੀ ਤਲਿਆ ਪਦਾਰਥ ਨਾ ਖਾਇਆ ਜਾਏ, ਹੈ ਨਾ, ਕਿਉਂਕਿ ਉਹਦੇ ਨਾਲ ਜ਼ਿਆਦਾ ਤੁਹਾਨੂੰ ਪਿਆਸ ਲੱਗਦੀ ਹੈ ਜਾਂ ਉਹਦੇ ਨਾਲ ਜ਼ਿਆਦਾ ਪ੍ਰੋਬਲਮਸ ਹੋ ਸਕਦੀਆਂ ਨੇ। ਅਤੇ ਬਾਕੀ ਕੱਪੜੇ ਵੀ ਜਿਹੜੇ ਸੂਤੀ ਅਤੇ ਢਿੱਲੇ ਹਲਕੇ ਉਹ ਪਾਏ ਜਾਣ, ਅਤੇ ਪਾਣੀ ਜਿਹੜਾ ਹਮੇਸ਼ਾ ਕੋਲ ਰੱਖਿਆ ਜਾਏ, ਜੇ ਵੱਧ ਲੋੜ ਪਵੇ ਤਾਂ ਓ ਆਰ ਐਸ ਦਾ ਘੋਲ ਵੀ ਰੱਖਿਆ ਜਾਏ, ਕਿਉਂਕਿ ਜਿੰਨੀ ਜ਼ਿਆਦਾ ਤੁਹਾਨੂੰ ਪਸੀਨਾ ਆਉਂਦਾ ਉਨੀ ਜ਼ਿਆਦਾ ਤੁਹਾਡੀ ਐਨਰਜੀ ਵੇਸਟ ਹੁੰਦੀ ਹੈ ਤਾਂ ਪਿਆਸ ਲੱਗਦੀ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਗਰਮੀ ਤੋਂ ਬਚਣ ਲਈ ਜਿੰਨਾ ਬਚਾਅ ਕੀਤਾ ਜਾ ਸਕਦਾ ਉਹ ਕਰਨਾ ਚਾਹੀਦਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਕੁਲਵਿੰਦਰ ਕੌਰ ਗਿੱਲ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ। ਹੀਟ ਵੇਵਸ ਦੀ ਗੱਲ ਕੀਤੀ ਜਾਵੇ, ਹੀਟ ਵੇਵਸ ਜਿਹੜੀਆਂ ਚੱਲ ਸਕਦੀਆਂ ਨੇ, ਉਸ ਤੋਂ ਇਲਾਵਾ ਤਾਪਮਾਨ ਜਿਹੜਾ ਚੁਤਾਲੀ ਡਿਗਰੀ ਤੱਕ ਪਹੁੰਚ ਸਕਦਾ ਔਰ ਖਾਸ ਹਦਾਇਤਾਂ ਉਹਨਾਂ ਲੋਕਾਂ ਨੂੰ ਜੋ ਦਿਨ ਦੇ ਸਮੇਂ ਬਾਹਰ ਘਰ ਤੋਂ ਬਾਹਰ ਜਾਂਦੇ ਨੇ। ਸੋ ਵੈਸੇ ਤਾਂ ਜੇ ਜ਼ਰੂਰਤ ਹੈ ਤਾਂ ਤੁਸੀਂ ਦਿਨ ਦੇ ਸਮੇਂ ਬਾਹਰ ਜਾਓ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਔਰ ਕੋਸ਼ਿਸ਼ ਕਰੋ ਆਪਣਾ ਬਚਾਅ ਇਸ ਗਰਮੀ ਤੋਂ ਕਰੋ, ਖਾਣ ਪੀਣ ਦੇ ਜ਼ਰੀਏ, ਸਹੀ ਕੱਪੜੇ ਪਹਿਨਣ ਦੇ ਜ਼ਰੀਏ, ਔਰ ਉਸ ਤੋਂ ਇਲਾਵਾ ਜੇਕਰ ਤੁਸੀਂ ਸਹੀ ਹਦਾਇਤਾਂ ਜਿਹੜੀਆਂ ਨੇ ਉਹਨਾਂ ਨੂੰ ਫੋਲੋ ਕਰੋਗੇ ਤਾਂ ਜ਼ਰੂਰ ਆਪਣੀ ਸਿਹਤ ਜਿਹੜੀ ਆ ਉਹ ਠੀਕ ਰੱਖ ਸਕਦੇ ਹੋ, ਕਿਉਂਕਿ ਕੁਦਰਤੀ ਹੈ ਇਹ ਜਿਹੜੀ ਗਰਮੀ ਮਈ ਔਰ ਜੂਨ ਦੇ ਮਹੀਨੇ ਪੈਂਦੀ ਹੈ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਅਮਨ ਸਿੰਘ, Ludhiana Times.